ਹੈਲੋ, ਸਤਿ ਸ਼੍ਰੀ ਅਕਾਲ ਮੰਮਾ। ਹਾਂਜੀ, ਹੋਰ ਸੁਣਾਓ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ ਪੁੱਤ। ਹਾਂ ਹਾਂ, ਮੈਂ ਠੀਕ ਠਾਕ ਆ। ਕਹਿਣਾ ਸੀਗਾ ਕਿ ਬੱਚੇ ਜਿੱਦ ਕਰਦੇ ਪਏ ਸੀਗੇ ਕਿ ਮੰਮਾ ਛੁੱਟੀਆਂ ਆ ਗਰਮੀਆਂ ਦੀਆਂ ਤੇ ਨਾਨੀ ਘਰ ਹੀ ਜਾਣਾ ਆ। ਮੈਂ ਤਾਂ ਉਹਨਾਂ ਨੂੰ ਕਹਿਣ ਡਈ ਸੀ ਕਿ ਰਹਿਣ ਦਿਓ, ਗਰਮੀ ਬਹੁਤ ਆ, ਪਰ ਤੁਹਾਨੂੰ ਪਤਾ ਉਹ ਜਿੱਦ ਕਰਦੇ ਪਏ ਸੀਗੇ। ਬੱਚਿਆਂ ਨੂੰ ਕਿਉਂ ਮਨਾ ਕਰਨ ਡਈ ਆ ਤੂੰ? ਹਾਂ, ਦੱਸ, ਤੇਰਾ ਆਪਣਾ ਘਰ ਆ, ਤੂੰ ਵੀ ਕਿਸੇ ਨੂੰ ਪੁੱਛ ਕੇ ਆਉਣਾ ਹੈ? ਠੀਕ ਹੈ ਫਿਰ ਮੰਮਾ, ਮੈਂ ਆਵਾਂਗੀ ਤੇ ਤੁਸੀਂ ਭਾਬੀ ਜੀ ਨੂੰ ਪੁੱਛ ਲਓ, ਉਹਨਾਂ ਨੇ ਤਾਂ ਨਹੀਂ ਕਿਤੇ ਜਾਣਾ ਆਪਣੇ ਪੇਕੇ? ਤੇਰੀ ਭਾਬੀ ਜਾਂਦੀ ਤੇ ਤੈਨੂੰ ਪਤਾ ਛੁੱਟੀਆਂ 'ਚ ਹੈਗੀ ਆ ਦਸ ਪੰਦਰਾਂ ਦਿਨ ਰਹਿਣ, ਤੇ ਹਲੇ ਕੋਈ ਸਲਾਹ ਤਾਂ ਨਹੀਂ ਕੀਤੀ ਉਹਨੇ ਜਾਣ ਦੀ। ਤੇ ਕੋਈ ਨਹੀਂ, ਤੁਸੀਂ ਆ ਜਾਓ, ਇੱਕ ਦੋ ਦਿਨ ਤੇ ਤੁਸੀਂ ਰਹਿੰਦੇ ਜੇ ਹੈਂ, ਤੇ ਕੋਈ ਗੱਲ ਨਹੀਂ, ਉਹ ਬਾਅਦ 'ਚ ਚੱਲ ਜੂਗੀ। ਆ ਜਾਓ ਤੁਸੀਂ। ਸ਼ੱਬੋ। ਹਾਂਜੀ ਮੰਮੀ। ਆ ਸਿਮਰ ਲੱਗੀ ਹੋਣ। ਆਹੋ, ਤੇ ਕੋਈ ਚੀਜ਼ ਹੈਗੀ ਆ ਘਰ? ਨਹੀਂ ਤਾਂ ਬਣਾ ਲਈ, ਪਕੌੜੇ ਪਕਾੜੇ ਕੱਢ ਲਈ। ਲੈ, ਉਹ ਕੀ ਕਰਨ ਆਉਣ ਲੱਗੀ ਆ? ਲੈ ਆਂਦੀ ਕੀ ਕਰਨ ਆਉਣਾ ਆ? ਦੱਸ ਕਮਲੀ, ਉਹਦਾ ਆਪਣਾ ਘਰ ਆ। ਗਰਮੀਆਂ ਦੀਆਂ ਛੁੱਟੀਆਂ ਨਿਆਣਿਆਂ ਨੂੰ ਪਈਆਂ ਤੇ ਚਾਅ ਹੁੰਦਾ ਹੀ ਆ ਨਿਆਣਿਆਂ ਨੂੰ ਨਾਨੀ ਘਰ ਜਾਣ ਦਾ। ਬਸ ਇੰਨੀ ਗਰਮੀ ਆ ਤੇ ਬੰਦਾ ਆਪਣੇ ਘਰੇ ਰਹਿੰਦਾ ਵਾ। ਤੇਰੀ ਕੁੜੀ ਨੂੰ ਵੀ ਮਾਤਾ ਟਿਕਾ ਨਹੀਂ ਕਿਤੇ। ਪਰ ਮੈਂ ਤੇ ਤੈਨੂੰ ਕਦੀ ਪੁੱਤ ਆਪਣੀ ਨੂੰਹ ਹੀ ਨਹੀਂ ਬਣਾਇਆ। ਮੈਂ ਤੇ ਜਿੰਨਾ ਪਿਆਰ ਸਿਮਰ ਨੂੰ ਕਰਦੀ ਆ, ਓਨਾ ਹੀ ਤੈਨੂੰ ਕਰਦੀ ਆ, ਤੇ ਤੂੰ ਕਿੱਦਾਂ ਬੋਲਣ ਡਈ ਆ? ਆਪਣੀਆਂ ਹੀ ਨਹੀਂ ਇੱਥੇ ਰੋਟੀਆਂ ਪੱਕਦੀਆਂ ਇੰਨੀ ਗਰਮੀ ਦੇ ਵਿੱਚ, ਉਹਨਾਂ ਦੀਆਂ ਵੀ ਨਾਲ ਲਾਉਂਦੇ ਫਿਰੋ। ਪਤਾ ਨਾ ਕਿੱਡੇ ਉਹਦੇ ਨਿਆਣੇ ਸ਼ੈਤਾਨ ਆ। ਸੱਦ ਲਿਆ ਵਾ, ਮੈਂ ਆਪਣੇ ਪੇਕੇ ਜਾਣਾ ਸੀ, ਆਪਣੀ ਕੁੜੀ ਨੂੰ ਸੱਦ ਕੇ ਬਹਿ ਗਈ ਆ। ਜੇ ਧੀ ਆ ਜੂਗੀ ਚਾਰ ਦਿਨ ਤੇ ਕਿਹੜਾ ਕੁਛ ਲੈ ਚੱਲੀ ਆ? ਮੋਹ ਪਿਆਰ ਹੀ ਆ ਨਾ। ਜੇ ਰੋਟੀਆਂ ਦੀ ਗੱਲ ਆ ਤੇ ਮੈਂ ਆਪ ਬਣਾ ਲਵਾਂਗੀ। ਆਹ, ਆਪਣੇ ਨਿਆਣਿਆਂ ਦੇ ਨਹੀਂ ਕੰਮ ਮੁੱਕਦੇ ਮੇਰੇ, ਮੈਂ ਉਹਨਾਂ ਦੇ ਵੀ ਨਾਲ ਕਰਾਂ। ਚੱਲ ਪੁੱਤ, ਆ ਚੱਲੀਏ। ਦੇਖ ਸ਼ੱਬੋ, ਮੈਂ ਕਦੀ ਵੀ ਆਪਣੀ ਧੀ 'ਚ ਤੇ ਤੇਰੇ 'ਚ ਕਦੀ ਕੋਈ ਫਰਕ ਨਹੀਂ ਕੀਤਾ, ਤੇ ਉਹਨੇ ਵੀ ਕਦੀ ਤੈਨੂੰ ਆਪਣੀ ਭਾਬੀ ਨਹੀਂ ਸਮਝਿਆ, ਕਿਤੇ ਭਾਬੀਆਂ ਨਾਲੋਂ ਵੱਧ ਤੇਰੇ ਨਾਲ ਕਰਦੀ ਆ। ਤੇ ਜਦੋਂ ਉਹਨੂੰ ਪਤਾ ਲੱਗਾ ਕਿ ਤੂੰ ਇੱਦਾਂ ਬੋਲਦੀ ਆ ਤੇ ਕੀ ਉਹਦੇ ਦਿਲ ਤੇ ਬੀਤੂਗੀ। ਗੱਲ ਨਹੀਂ ਪੁੱਤ, ਫਿਰ ਕੀ ਆ, ਕਹਿੰਦੇ ਹੁੰਦੇ ਆ ਨਾ ਸਿਆਣੇ, ਮੰਜੀਓਂ ਪੋ ਨੇੜੇ ਹੀ ਆ। ਆਪਾਂ ਜੋ ਬੀਜਾਂਗੇ ਸੋ ਵੱਢਾਂਗੇ। ਵੇ ਤੂੰ ਕਿੰਨੇ ਪਿਆਰ ਨਾਲ ਆਪਣੇ ਗਲ ਨਾਲ ਲਾਈ ਆ, ਲਾਈ ਆ ਨਾ ਆਪਣੀ ਧੀ। ਐਦਾਂ ਹੀ ਮੈਂ ਵੀ ਆਪਣੇ ਗਲ ਨਾਲ ਲਾ ਕੇ ਰੱਖਦੀ ਹੁੰਦੀ ਸਾਂ। ਜਿੱਦਾਂ ਇਹ ਘਰ ਦੇ ਵਿੱਚ ਚਹਿਲ ਪਹਿਲ ਕਰਦੀ ਆ, ਉੱਦਾਂ ਉਹ ਵੀ ਕਰਦੀ ਹੁੰਦੀ ਸੀ। ਉਹਦੇ ਵੀ ਹੱਸੂ ਹੱਸੂ ਚਿਹਰਾ ਕਰਨਾ। ਪਰ ਮੈਂ ਕਦੀ ਇਹ ਨਹੀਂ ਸੋਚਿਆ ਵੀ ਅੱਜ ਦਾ ਦਿਨ ਵੀ ਵੇਖਣਾ ਪਊਗਾ। ਜਿੰਨੇ ਲਾਡਾਂ ਨਾਲ ਤੂੰ ਪਾਲਣ ਡਈ ਆ ਨਾ, ਓਨੇ ਲਾਡਾਂ ਦੇ ਨਾਲ ਹੀ ਮੈਂ ਪਾਲੀ ਸੀ। ਪਰ ਮੈਨੂੰ ਨਹੀਂ ਸੀ ਪਤਾ ਵੀ ਅੱਜ ਇਸ ਘਰ ਦੀ ਉਹ ਰਿਸ਼ਤੇਦਾਰ ਬਣ ਗਈ ਆ। ਚੱਲ ਕੋਈ ਗੱਲ ਨਾ ਪੁੱਤ, ਤੁਹਾਡਾ ਘਰ ਆ, ਤੁਸੀਂ ਮਾਲਕ ਜੇ। ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦਿੰਦੀ ਆ, ਉਹ ਨਹੀਂ ਆਊਗੀ। ਪਰ ਇੱਕ ਗੱਲ ਯਾਦ ਰੱਖੀਂ, ਅੱਜ ਤੋਂ ਪੰਦਰਾਂ ਸਾਲਾਂ ਨੂੰ ਮੇਰੀ ਜਗ੍ਹਾ ਤੇ ਤੂੰ ਬੈਠੀ ਹੋਵੇਂਗੀ ਤੇ ਤੇਰੀ ਜਗ੍ਹਾ ਤੇ ਖੜੀ ਹੋਊਗੀ ਤੇਰੀ ਨੂੰਹ। ਤੇ ਜਦੋਂ ਜਿਹੜੇ ਬੋਲ ਤੂੰ ਅੱਜ ਬੋਲਣ ਡਈ ਆ ਨਾ, ਜਦੋਂ ਤੇਰੀ ਨੂੰਹ ਨੇ ਤੈਨੂੰ ਬੋਲੇ ਤੇਰੀ ਧੀ ਬਾਰੇ, ਤੇ ਤੇਰੀ ਹਿੱਕ 'ਚ ਮੁੱਕੀ ਉਦੋਂ ਵੱਜਣੀ ਆ। ਤੇ ਜੇ ਮੈਂ ਜੀਂਦੀ ਰਹੀ ਤੇ ਫਿਰ ਮੈਨੂੰ ਦੱਸੀਂ ਕਿ ਤੇਰੇ ਦਿਲ ਤੇ ਕੀ ਬੀਤਿਆ। ਪੁੱਤ, ਜੋ ਆਪਾਂ ਬੀਜਣਾ ਨਾ, ਉਹੀ ਆਪਾਂ ਵੱਢਣਾ।